ਅੱਜ ਦੇ ਬਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਰਾਹੁਲ ਜੀ। ਅੱਜ ਸਾਡੇ ਸ਼ਹਿਰ ਗੜ੍ਹਦੀਵਾਲਾ ਵਿੱਚ ਹਨੂਮਾਨ ਜੈਅੰਤੀ ਦੇ ਉੱਤੇ ਸ਼ੋਭਾ ਯਾਤਰਾ ਕੱਢੀ ਗਈ ਬੜੀ ਧੂਮ-ਧਾਮ ਦੇ ਨਾਲ। ਤੁਸੀਂ ਵੀ ਦੇਖੋ ਕਿੱਦਾਂ ਸ਼ੋਭਾ ਯਾਤਰਾ ਕੱਢਦੇ ਆ ਸਾਡੇ ਸ਼ਹਿਰ ਗੜ੍ਹਦੀਵਾਲਾ ਦੇ ਵਿੱਚ। ਇੰਜੋਏ ਕਰੋ, ਦੇਖੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।
वादा करो कि अगर हम शादी करेंगे अपने परिवार में।
आई भगवे की लहर है, मंदिर है सजने वाला, कैलाशी है, काशी डमरू है। मंदिर जहाँ तो फिर वही मंदिर बनाएंगे। मंदिर जहाँ तो फिर वही मंदिर बनाएंगे। मंदिर जहाँ तो फिर वही मंदिर बनाएंगे।
ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਾਰਿਆਂ ਦਾ ਸਤਿ